ਜਿਸ ਮੁੰਡੇ ਦਾ ਕਤਲ ਹੋਇਆ ਉਹਦੇ ਦੇ ਫਾਦਰ ਸਾਹਿਬ ਸਾਡੇ ਨਾਲ ਨੇ ਇਹ ਵੀ ਜਦੋਂ ਕਤਲ ਹੁੰਦਾ ਇਹਨਾਂ ਨੂੰ ਕਬਰ ਦਾ ਪਤਾ ਲੱਗਦਾ ਤੇ ਇਹ ਬਾਹਰੋਂ ਇੱਥੇ ਇੰਡੀਆ ਪਹੁੰਚਦੀ ਹੈ ਕਿੰਨੇ ਵਜੇ ਪਤਾ ਲੱਗਦਾ ਜੇ ਵੀ ਜਿਹੜਾ ਆਪਣੇ ਤੁਹਾਡੇ ਬੇਟੇ ਦਾ ਕਤਲ ਹੋ ਜਾਂਦਾ ਹੈ ਬਈ ਪਰਸੋ ਸ਼ਾਮ ਨੂੰ ਪਤਾ ਲੱਗਿਆ ਜੀ ਉੱਥੇ ਕੈਨੇਡਾ ਫਿਰ ਟਿਕਟਨੀ ਛੇਤੀ ਮਿਲੀ ਕੱਲ ਨੂੰ 4:30 ਵਜੇ ਅਸੀਂ ਕੱਲ ਬੈਠੇ ਆਂ ਅੱਜ ਅਸੀਂ ਪਹੁੰਚੇ ਆਂ ਜੀ ਕਿੰਨੇ ਦਾ ਫੋਨ ਜਾਂਦਾ ਤੁਹਾਨੂੰ ਇੱਥੋਂ ਅਰੇ ਇਸ ਤਰ੍ਹਾਂ ਨਹੀਂ ਗਿਆ ਸਾਨੂੰ ਮੇਰੇ ਇੱਕ ਭਤੀਜਾ ਜੀ ਮਾਰੋਂ ਆਇਆ ਆਪਣੇ ਗਵੰਢੀ ਹੈ ਉਹਨਾਂ ਨੇ ਕਿਹਾ ਤਾਂ ਤੇ ਸੀਤੀ ਆ ਜਾ ਉਹਨਾਂ ਨੇ ਮੈਨੂੰ ਮੇਰੇ ਬੇਟੇ ਬਾਬਤ ਨਹੀਂ ਦੱਸਿਆ ਉਹਨਾਂ ਨੇ ਮੇਰਾ ਪਾਪਾ ਟੇ ਲਾਇਆ ਚਾਚਾ ਤੂੰ ਆ ਜਾ ਯਰ ਸੀਤੀ ਆ ਜਾ ਚਲੋ ਫਿਰ ਮੈਨੂੰ ਬਾਅਦ ਹੋਰ ਰੇਸਟਰਨ ਦੱਸਿਆ ਮੇਰੀਆਂ ਭੈਣਾਂ ਨੇ ਦੱਸਿਆ ਬਾਲੀ ਗੱਲ ਕੋਈ ਨਹੀਂ ਦੱਸੀ ਉਹਨਾਂ ਨੇ ਉਹਨਾਂ ਨੇ ਕਿ ਕਿਉਂਕਿ ਭੈਣਾਂ ਨੂੰ ਭਰਾ ਦਾ ਫਿਕਰ ਹੁੰਦਾ ਵੀ ਕੁਝ ਹੋ ਨਾ ਜਾਵੇ ਛੇਤੀ ਹੈ ਜੇ ਕਰੇ ਕੋਈ ਪ੍ਰੋਬਲਮ ਹੈ ਨਾ ਚਲੋ ਅਸੀਂ ਮੈਂ ਕੱਲ ਸ਼ਾਮ ਨੂੰ ਉੱਥੇ ਬੈਠਾ ਹਾਂ ਕੈਨੇਡਾ ਤੋਂ ਅੱਜ ਪਹੁੰਚੇ ਹਾਂ ਇੱਥੇ ਆ ਕੇ ਮੈਨੂੰ ਸਾਰੀ ਹਿਸਟਰੀ ਦਾ ਪਤਾ ਲੱਗਿਆ ਜਿਹੜੀ ਮੈਂ ਸਾਡੀ ਨੌ ਰਾਨੀ ਸੀ ਜਿਹਨੂੰ ਮੈਂ ਪੁੱਤ ਆ ਨਾ ਸੀਗਾ ਉਹਨੂੰ ਮੈਂ ਪੁੱਤ ਦਾ ਦਰਜਾ ਦਿੱਤਾ ਸੀਗਾ ਬੇਟਾ ਮੇਰਾ ਪਟਿਆਲੇ ਯੂਨੀਵਰਸਿਟੀ ਪੜ੍ਹਿਆ ਇੱਕ ਹੋਣਹਾਰ ਬੱਚਾ ਬਹੁਤ ਸਿਆਣਾ ਮੈਂ ਆਖ ਰਿਹਾ ਇਹ ਵੀ ਮੇਰਾ ਪੁੱਤ ਆ ਪੁੱਤ ਮੈਂ ਉਹਦੀ ਨੌ ਨੂੰ ਵੀ ਪੁੱਤ ਦਾ ਦਰਜਾ ਦਿੱਤਾ ਮੈਂ ਉਹਨੂੰ ਦੂਜਾ ਪੁੱਤ ਤੁਸੀਂ ਬਣਾਇਆ ਸੀ ਦੂਜਾ ਪੁੱਤ ਬਣਾਇਆ ਪਰ ਮੈਨੂੰ ਨਹੀਂ ਪਤਾ ਸੀ ਇਹ ਡੈਣ ਨਿਕਲੂਗੀ ਡੈਣ ਇਹ ਡੈਣ ਮੇਰੇ ਪੁੱਤ ਨੂੰ ਖਾ ਗਈ ਅਸੀਂ ਬਾਹਰ ਜਾਂਦੇ ਰਹੇ ਮੇਰੀ ਬੇਟੀ ਕੋਲੇ ਬੱਚਾ ਸੀ ਦੋ ਤਾਂ ਚਲੋ ਅਸੀਂ ਉੱਥੇ ਜਾਂਦੇ ਰਹੇ ਫਿਰ ਹੁਰ ਭੈਣੇ ਕੋਲੇ ਜਾਂਦੇ ਰਹੇ ਮੈਨ ਲੈ ਸਾਨੂੰ ਟਾਈਮ ਲਾ ਕੇ ਇਹਨੂੰ ਖੁੱਲ ਮਿਲ ਗਈ ਬੇਟਾ ਮੇਰਾ ਬਾਲਾ ਸਿਆਣਾ ਉਹਨੇ ਮੈਨੂੰ ਕੋਈ ਗੱਲ ਲਾ ਭੇਤ ਨਹੀਂ ਦਿੰਦਾਗਾ ਜੇ ਮੈਨੂੰ ਥੋੜਾ ਬਹੁਤਾ ਵੀ ਕਿਤੇ ਦੱਸ ਦਿੰਦਾ ਨਾ ਤੇ ਮੈਂ ਮੈਂ ਉਹਦੇ ਆ ਜਾਂਦਾ ਸੀ ਕੈਨੇਡਾ ਚ ਮੈਂ ਮਾਰਾ ਵੀ ਹਨਾ ਸਾਰੇ ਕੋਈ ਕੋਈ ਐਵੀ ਦੀ ਗੱਲ ਨਹੀਂ ਸੀ ਮੈਂ ਆ ਜਾਂਦਾ ਉਹਦੇ ਪਰ ਉਹ ਮੈਨੂੰ ਕਹੀ ਕੇ ਪਪਾ ਦੋ ਪੁੱਤ ਸਿਆਣੇ ਤੁਸੀਂ ਘਰੇ ਛੱਡ ਕੇ ਚੱਲੇ ਆ ਬੇਫਿਕਰ ਹੋ ਜਾਓ ਤੇ ਮੈਂ ਚਲੋ ਮੈਂ ਕਹਣਾ ਵੀ ਹਾਂ ਚਲੋ ਸਿਆਣੇ ਆ ਰਹੀ ਜਾਂਦੇ ਆ ਪਰ ਮੈਨੂੰ ਕੀ ਪਤਾ ਉਹਦੇ ਅੰਦਰ ਕੀ ਚੱਲ ਰਿਹਾ ਸੀ ਕੀ ਚੱਲ ਰਿਹਾ ਸੀਗਾ ਜੀ ਕਿਉਂਕਿ ਉਹਦੇ ਹੋਰ ਕਿਸੇ ਨਾਲ ਸੰਬੰਧ ਚੱਲੀ ਜਾਂਦੇ ਸੀ ਹੂੰ ਸੁਣਨੇ ਚ ਆ ਵੀ ਕਾਫੀ ਚਿਰ ਪਹਿਲਾਂ ਦੇ ਹੂੰ ਪਰ ਸਾਡੇ ਨਾਲ ਤਾਂ ਸਾਡਾ ਤਾਂ ਹੀਰਾ ਪੁੱਤ ਮਾਰਤਾ ਉਹਨੇ ਜੀ ਜੀ ਸਾਨੂੰ ਕਹਿ ਦਿੰਦੀ ਵੀ ਮੈਂ ਨਹੀਂ ਰਹਿਣਾ ਹੂੰ ਠੀਕ ਹੈ ਚਲੋ ਛੱਡ ਕੇ ਚਲੀ ਜਾਂਦੀ ਸਾਨੂੰ ਕੋਈ ਇਹ ਦੇ ਜਨਿਸ ਕਰੋਨਾ ਪਰ ਸਾਡਾ ਹੀਰਿਆਰ ਦਾ ਪਤਮ ਰਹਾ ਪਏ ਫਿਰ ਉਹਦੇ ਜੋ ਕਿ ਮੇਰਾ ਕੁੜਮਾ ਉਹਨਾਂ ਦੇ ਪਿਤਾ ਜੀ ਲੜਕੀ ਦੇ ਜਸਵਿੰਦਰ ਸਿੰਘ ਸਮਰਾ ਹਮ ਸੁੰਦਰ ਨਗਰ ਪ੍ਰੋਇਪਰ ਰੋਡ ਤੇ ਉਹ ਪਹੁੰਚ ਜਾਂਦੇ ਆ ਦੋਨੇ ਉਹਦਾ ਪਿਤਾ ਦਾਦਾ ਤੇ ਯਾਨੀ ਕਿ ਉਹਦੇ ਡੈਡੀ ਉਹ ਜਦੋਂ ਕਤਲ ਹੁੰਦਾ ਉਦੋਂ ਹੀ ਪਹੁੰਚ ਜਾਂਦੇ ਆ ਤੇ ਉਹ ਰਾਮ ਨਾਲ ਬੈਠੇ ਆ ਜਦੋਂ ਆਏ ਫਿਰ ਮੇਰੀ ਵੱਡੀ ਭੈਣ ਨੂੰ ਫੋਨ ਜਾਂਦਾ ਹੈ ਹੂੰ ਇਹ ਨਵਾਂ ਕਿਲਾ ਨੇੜੇ ਆ ਫਰੀਕੋਟੋਂ ਦੂਰ ਆ ਫਰੀਕੋਟ ਤੋਂ ਵੇਖ ਲਓ ਪਹਿਲਾਂ ਆ ਕੇ ਕਤਲ ਹੋਏ ਤੋਂ ਹੂੰ ਉਹਨਾਂ ਨੇ ਮਗਰੋਂ ਇਹ ਕਹਿ ਰਹੇ ਆ ਵੀ ਅਸੀਂ ਤਾਂ ਗੋਲੀ ਮਾਰ ਦਿੰਦੇ ਜੇ ਸਾਨੂੰ ਪਤਾ ਲੱਗ ਜਾਂਦਾ ਵੀ ਸਾਡੀ ਧੀ ਐ ਜੀ ਕਿਉਂ ਤੁਹਾਨੂੰ ਪਤਾ ਨਹੀਂ ਸੀਗਾ ਤੁਹਾਡੀ ਧੀ ਨੇ ਤੁਹਾਨੂੰ ਪਹਿਲਾਂ ਬੁਲਾਇਆ ਕਤਲ ਕਰਕੇ ਬੁਲਾਇਆ ਤੁਸੀਂ ਬੈਠੇ ਕੀ ਕਰਦੇ ਇੱਥੇ ਹੂੰ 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 ਉਹ ਤੁਸੀਂ ਯਾਰ ਸ਼ਰਮ ਕਰੋ ਯਾਰ ਮੇਰੇ ਪੁੱਤ ਨੂੰ ਮਰਾਤਾ ਓਏ ਤੁਸੀਂ ਹੂੰ ਗੱਲਾਂ ਹੋਰ ਕਰਦੇ ਆ ਆਪਣੇ ਆਪ ਨੂੰ ਤੁਸੀਂ ਧਰਮਕ ਦੱਸਦੇ ਆ ਮੇਰਾ ਹੀਰ ਯਰ ਦਾ ਪੁੱਤ ਮੁਰਾਦ ਹੈ ਬਹੁਤ ਸਿਆਣਾ ਹੋਣ ਔਰ ਬਤਾ ਮੇਰੇ ਸਕੂਲ ਦੇ ਹੈਡਮਾਸਟਰ ਸਾਹਿਬ ਬੈਠੇ ਆ ਕਦੇ ਕੋਈ ਗੱਲ ਨਹੀਂ ਕਰੀ ਸੀ ਵੀ ਨਹੀਂ ਕੀਤੀ ਨਹੀਂ ਕੀਤੀ ਨਹੀਂ ਮੈਨੂੰ ਮੈਨੂੰ ਮੈਂ ਕੋਈ ਪੁੱਛਦਾ ਸੀਗਾ ਪੁੱਤ ਕਿਵੇਂ ਆ ਕਹਿੰਦਾ ਪਪਾ ਠੀਕ ਆ ਚਲੋ ਤੁਸੀਂ ਮੈਂ ਕਿਹਾ ਸੀ ਆ ਜੰਨੇ ਤੁਹਾਡੇ ਚਿਰ ਤੱਕ ਹੁਣ ਅਸੀਂ 8 ਤਰੀਕ ਨੂੰ ਆਉਣਾ ਸੀਗਾ ਮੈਂ ਦੱਸਤਾ ਬੇਟਾ ਖੁਸ਼ ਹੋਇਆ ਵੀ 8 ਤਰੀਕ ਨੂੰ ਆ ਰਹੇ ਆ ਬੇਟਾ ਇਹਨੂੰ ਪ੍ਰਾਈਵੇਟ ਬੈਂਕ ਜੋਬ ਕਰਦਾ ਸੀਗਾ ਫ੍ਰੀ ਕੋਟ ਮੈਂ ਕਿਹਾ ਪੁੱਤ ਜਦੋਂ ਤੂੰ ਸ਼ਾਮ ਨੂੰ ਨੇਰੇ ਆਉਣਾ ਨਾ ਕਾਰ ਲੈ ਕੇ ਜਾਇਆ ਕਰ ਹੈਨਾ ਮੋਟਰਸਾਈਕਲ ਤੇ ਨਾ ਜਾਇਆ ਕਿਉਂਕਿ ਰਾਤ ਨੂੰ ਕੋਈ ਹੈਨਾ ਠੀਕ ਨਹੀਂ ਟ੍ਰੈਫਿਕ ਵੱਧ ਹੁੰਦਾ ਚਲੋ ਮੈਂ ਬਹੁਤ ਸਮਝਾਉਣਾ ਪਰ ਇਹਨਾਂ ਨੌਕਰੀ ਤੋਂ ਆਉਦੀ ਤੋਂ ਰਜਾਇਨ ਦੇਣਾ ਸੀ ਦੋ ਕੁ ਦਿਨ ਰਹਿ ਗਏ ਸੀ ਦੇਤਾ ਹੋਏ ਸੀ ਲਖਤੀ ਰੂਪ ਚ ਮੈਂ ਕਿਹਾ ਪੁੱਤ ਨਾ ਮੇਰਾ ਸਵੇਰੇ ਤੂੰ ਆਣਾ ਤੇ ਉਹਾਂ ਨੇ ਚਲੋ ਤੁਸੀਂ ਆ ਮਹੀਨਾ ਪੂਰਾ ਕਰੋ ਦੋ ਦਿਨ ਰਹਿੰਦੇ ਸੀ ਉਹਨੇ ਫਿਰ ਮੌਕਾ ਸਾਹਮ੍ਹਿਆ ਮੌਕਾ ਵੇਖਿਆ ਵੀ ਹੁਣ ਮੌਕਾ ਹੈ ਉਧਰ ਉਹਧਰ ਸਾਡੇ ਪਾਪਾ ਬਾਹਰੋਂ ਆਉਣ ਵਾਲੇ ਆ ਉਧਰ ਉਹਦੇ ਦੋ ਦਿਨ ਹੀ ਰਹਿਗੇ ਇੱਕ ਵੇਲੇ ਆਉਂਦਾ ਨਹੀਂ ਤਾਂ ਉਹਦਾ ਉਹ ਸੇਫ ਸੀਗਾ ਮੈਂ ਉਹਨੂੰ ਸਮਝਾਉਂਦਾ ਰਹਿੰਦਾ ਇਹ ਪੁੱਤ ਟੈਂਨਲ ਗੇਟ ਬੰਦ ਉਹਦਾ ਹਨਾ ਬਸ ਇਹਨੇ ਵੇਖਿਆ ਵੇ ਹੁਣ ਉਹ ਆ ਰਹੇ ਆ ਬਸ ਇਹਨੇ ਸ਼ਾਦੀ ਤੇ ਰਸਤੀ ਫਿਰ ਆ ਉਹਦੇ ਜਿਹੜੇ ਜਿਹਦੇ ਨਾਲ ਇਹਦਾ ਚੱਲਦੇ ਸੀ ਨਿਆਂ ਸਬੰਧ ਉਹਨੂੰ ਬੁਲਾਇਆ ਉਹਨਾਂ ਦੇ ਸਾਥੀ ਆਏ ਮੇਰਾ ਬੇਟਾ ਮੇਰਾ ਛੇਰ ਪੋਤਾ ਇਨਾ ਕਦ ਕਾਠੋ ਉਹ ਇੱਕ ਜਣੇ ਨੂੰ ਕੀ ਦਵਾਲ ਸੀ ਉਹਦੇ ਸਾਥੀ ਵੀ ਸੀਗੇ ਨਾਲ ਜਿਹੜੇ ਉਹਦਾ ਨਿਆਂ ਸਬੰਧ ਚੱਲਦੇ ਸੀਗੇ ਇਹ ਡੈਨ ਦੇ ਜਿਹੜੀ ਦੇ ਡੈਨ ਹੀ ਕਹੂੰਗਾ ਮੈਂ ਪਹਿਲਾਂ ਜਿਹਨੂੰ ਮੈਂ ਪੋਤਾਂ ਦਾ ਅੱਜ ਮੈਂ ਡੈਨ ਦਾ ਦਰਜਾ ਦਿਨਾ ਹੈ ਵੀ ਇਹ ਡੈਨ ਦੇ ਸਬੰਧ ਚੱਲਦੇ ਸੀਗੇ ਉਹਨੇ ਫਿਰ ਹੋਰ ਉਹਨਾਂ ਦੇ ਸਾਥੀਆਂ ਨੂੰ ਬੁਲਾਇਆ ਫਿਰ ਮੇਰੇ ਬੇਟੇ ਨੂੰ ਉਹਨੇ ਉਹ ਕੋਠੀ ਦੇ ਉੱਪਰ ਭਜੰਦ ਕੋਸ਼ਿਸ਼ ਕੀਤੀ ਪੌੜੀਆਂ ਚੜਿਆ ਪਰ ਉਹਨੂੰ ਉਹਨੂੰ ਸਿਰੇ ਤੇ ਜਾ ਕੇ ਫੜ ਲਿਆ ਫਿਰ ਉਹਨੂੰ ਢਾ ਕੇ ਫਿਰ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਕਿਸ ਹਾਲਾਤਾਂ 'ਚ ਮਾਰਿਆ ਉਹਨੂੰ ਜਿਹੜਾ ਗਲਾ ਕੁੱਟ ਕੇ ਜਾਂ ਜ਼ਹਿਰ ਵਾਲੀ ਚੀਜ਼ ਦੇ ਕੇ ਇਹ ਜੋ ਕਿ ਮੇਰੀਆਂ ਭੈਣਾਂ ਇਹ ਫਿਰ ਮੌਕੇ ਤੇ ਪਹੁੰਚੀਆਂ ਉਹਦਾ ਗਲਾ ਹੀ ਕੁੱਟਿਆ ਗਿਆ ਗਲਾ ਕੁੱਟਿਆ ਗਲਾ ਕੁੱਟਿਆ ਗਲਾ ਕੁੱਟਿਆ ਪਹਿਲਾ ਪਹਿਲਾ ਕੋਈ ਉਹ ਮੰਨੀ ਆ ਪੁਲਿਸ ਕੋਲੇ ਮੰਨੀ ਆ ਜਦੋਂ ਅਰੈਸਟ ਕਰ ਲਿਆ ਉਹਨੂੰ ਉਹ ਮੰਨੀ ਆ ਵੀ ਮੈਂ 5 ਗੋਲੀਆਂ ਉਹਨੂੰ ਕੋਲ ਕੇ ਨਸ਼ੇ ਵਾਲੀਆਂ ਕੋਕ ਤੇ ਪਈਆਂ ਪਹਿਲਾਂ ਉਹਨੂੰ ਇਹ ਵੀ ਤਾਂ ਵੀ ਇਹਨੂੰ ਅਸੀਂ ਸੌਖਾ ਮਾਰ ਸਕੀਏ ਠੀਕ ਹੈ ਵੀਰ ਭਾਜ ਨਾ ਸਕੇ ਪਰ ਉਹ ਫੇਰ ਵੀ ਜੁਰੋਂ ਤਕੜਾ ਸੀਗਾ ਉਹਨੇ ਕੋਸ਼ਿਸ਼ ਕੀਤੀ ਤੇ ਪਰ ਨਹੀਂ ਉਹਨੂੰ ਫੜ ਲਿਆ ਫਿਰ ਉੱਤੇ ਕੋਠੀ ਦੇ ਉੱਪਰ ਬੜੀ ਮਾਦ ਕਰਤੀ ਤੁਸੀਂ ਕੈਮਰੇ ਲਾਉਣ ਦੀ ਵੀ ਗੱਲ ਘਰੇ ਕਰੀ ਸੀ ਵੀ ਕੈਮਰੇ ਲਵਾ ਲਓ ਕੀਤੇ ਸੀਗੇ ਮੈਂ ਆਖਿਆ ਅੰਦੀ ਪਾਪਾ ਜੀ ਅਜੀ ਆਪਾਂ ਫੈਰ ਕੇ ਲਵਾ ਲਾਂਗੇ ਚੰਗੇ ਲਵਾ ਲਾਂਗੇ ਸਾਰੇ ਕਰ ਮੈਨੂੰ ਕੀ ਪਤਾ ਸੀਗਾ ਨਹੀਂ ਮੈਂ ਸਾਹਮਣੇ ਲਵਾ ਦਿੰਦਾ ਇੱਕ ਦੋ ਕੈਮਰੇ ਲਵਾ ਦਿੰਦਾ ਫੇਰ ਕੀ ਸੀ ਸੇਫ ਰਹਿੰਦਾ ਘਰ ਨਹੀਂ ਪਾਪਾ ਜੀ ਕੋਈ ਨਹੀਂ ਲਵਾ ਲਾਂਗੇ ਆਪਣਾ ਸਰੀ ਜਾਂਦਾ ਯਾਨੀ ਮੈਨੂੰ ਕੀ ਪਤਾ ਸੀ ਉਹਦੇ ਨਜਾਇਜ਼ ਸੰਬੰਧ ਕਿਤੇ ਚੱਲੀ ਜਾਂਦੇ ਸੀ ਬਸ ਸਾਡਾ ਸਾਡਾ ਹੀਰੇ ਵਰਗਾ ਪੁੱਤ ਉਹਨੇ ਮਾਰਤਾ ਜੀ ਸਰਕਾਰ ਸੁਪਰਸ਼ਾਸਨ ਕੀ ਕਹਿ ਰਿਹਾ ਉਹ ਸੁਪਰੇ ਸਾਥੀ ਦੀ ਉਹਨਾਂ ਨੂੰ ਉਹ ਮੁੰਡੇ ਨੂੰ ਜਿਹੜਾ ਉਹ ਨਿਆਂ ਸਬੰਧ ਚੱਲਦੇ ਸੀ ਉਹਨੂੰ ਗ੍ਰਿਫਤਾਰ ਨਹੀਂ ਕਰ ਰਿਆ ਠੀਕ ਹੈ ਉਹਨੂੰ ਉਹਨੂੰ ਉਹਦੇ ਜਿਹੜੇ ਸਾਥੀ ਆਏ ਉਹਨਾਂ ਨੂੰ ਗ੍ਰਿਫਤਾਰ ਕਰੇ ਅਰੈਸਟ ਕਰੇ ਉਹਨਾਂ ਨੂੰ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਇਹ ਡੈਨ ਨੂੰ ਤਾਂ ਫਾਂਸੀ ਦੀ ਸਜ਼ਾ ਹੋਵੇ ਜੀ ਮੇਰਾ ਪੁੱਤ ਤਾਂ ਮਰ ਗਿਆ ਨਾਲੇ ਸਾਡਾ ਸਾਰਾ ਸਿਉਣਾ ਦਵਾਇਆ ਗਿਆ ਹਾਂ ਮੇਰਾ ਪੁੱਤ ਤਾਂ ਚਲਾ ਗਿਆ ਪਰ ਪਤਾ ਲੱਗੇ ਹੁਣ ਵੀ ਕਿ ਜੇ ਖੂਰ ਦਾ ਪੁੱਤ ਨਾ ਕੋਈ ਡੈਨ ਮਾਰ ਸਕੇ ਜਿਹੜੀ ਇਹ ਡੈਨ ਨੇ ਮੇਰੇ ਪੁੱਤ ਨੂੰ ਮਾਰਿਆ ਫਿਰ ਚੋਰੀ ਦਾ ਬਣਾਇਆ ਗਿਆ ਵੀ ਚੋਰੀ ਕਰਨ ਆ ਗਏ ਵੀ ਮੇਰੇ ਸਾਡੇ ਘਰੇ ਕੋਈ ਚੋਰ ਆ ਗਏ ਮੇਰੀ ਵੱਡੀ ਭੈਣ ਨੂੰ ਆ ਬੈਠੇ ਆ ਗੁਰਵਿੰਦਰ ਦੇ ਭੂਆ ਜੀ ਇਹਨੂੰ ਫੋਨ ਕੀਤਾ ਵੀ ਆਪਣੇ ਘਰੇ ਚੋਰ ਆ ਗਏ ਜਦੋਂ ਉਹ ਇਹ ਆਏ ਤੇ ਇਹ ਆਂਦੀ ਵੀ ਫਿਰ ਤੈਨੂੰ ਕਿਉਂ ਨਹੀਂ ਪਤਾ ਲੱਗਿਆ ਜਦੋਂ ਉਹ ਆਂਦੀ ਮੈਨੂੰ ਉਹ ਅੰਦਰ ਤਾੜਦਾ ਉਹਾਂ ਦੀ ਕੀ ਲੇ ਕੇ ਆਂਦੀ ਸਿਉਣਾ ਲੈ ਕੇ ਮੇਰੀਆਂ ਛਾਪਾਂ ਲੈ ਕੇ ਤੂੰ ਇਹ ਆਂਦੀ ਜਿਹੜੀ ਤੇਰੇ ਤਿੰਨ ਦੋਲਿਆਂ ਦੀ ਚੈਨ ਪਾਈ ਆ ਫਿਰ ਉਹ ਕਿਉਂ ਨਹੀਂ ਲੈ ਕੇ ਗਈ ਠੀਕ ਹੈ ਹੁਣ ਸਾਰਾ ਜਿਹੜਾ ਸਾਡਾ ਸਿਉਣਾ ਲੈ ਕੇ ਗਈ ਆ ਜਿਹੜਾ ਸਾਜ਼ਿਸ਼ੀ ਤਹਿਤ ਉਹਨਾਂ ਨਾਲ ਰਲ ਕੇ ਸਾਰਾ ਉਹਨੂੰ ਭੇਤ ਸੀਗਾ ਕਿਉਂਕਿ ਮੈਂ ਤਾਂ ਪੁੱਤ ਦਾ ਦਰਦ ਦਿੱਤਾ ਹੀ ਡੈਨ ਨੂੰ ਮੈਨੂੰ ਕੀ ਪਤਾ ਸੀਗਾ ਉਹਦੇ ਕੋਲੇ ਸੀ ਸਾਰਾ ਉਹ ਚੋਰੀ ਕਰਕੇ ਲੈ ਗਈ ਸਾਰਾ ਉਹ ਉਹਨਾਂ ਕੋਲੇ ਆ ਜੀ ਅੰਦੀ ਇੱਕ ਮੇਰਾ ਹੋਂ ਹਰ ਬੇਟਾ ਪਟਿਆਲਾ ਯੂਨੀਵਰਸਿਟੀ ਪੜਿਆ ਆ ਹੈਡਮਾਸਟਰ ਸਾਹਿਬ ਬੈਠੇ ਆ ਸੁਖਨਾਲਾ ਸਕੂਲ ਦੇ ਫ੍ਰੀ ਸੇਵਾ ਪੜਾਉਂਦਾ ਰਿਹਾ ਸਾਰਾ ਪਿੰਡ ਸੇਵਤ ਕਰ ਰਿਹਾ ਜੀ ਪਰ ਮੇਰਾ ਹੀਰਾ ਪੁੱਤ ਐ ਡੈਨ ਨੇ ਮਰਾਤਾ ਅੱਗੇ ਤੋਂ ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਪੁਲਿਸ ਪ੍ਰਸ਼ਾਸਨ ਤੇ ਸਖਤੀ ਨਾਲ ਉਹਨਾਂ ਨੂੰ ਕਵੇ ਵੀ ਬੰਦੇ ਰੇਸਟ ਕਰੋ ਤੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਕਿਸੇ ਹੋਰ ਦਾ ਪੁੱਤ ਨਾ ਮਰੇ ਮੇਰਾ ਤਾਂ ਮਰ ਗਿਆ ਮੇਰਾ ਤਾਂ ਘਰ ਖਾਲੀ ਹੋ ਗਿਆ ਤੁਹਾਨੂੰ ਕਿੰਨੇ ਵਜੇ ਫੋਨ ਜਾਂਦਾ ਮਾਤਾ ਹਾਂ ਵੀਰ ਜੀ ਸਾਨੂੰ 12:40 ਮਿੰਟ ਤੇ ਫੋਨ ਗਿਆ ਮੇਰਾ ਪਿੰਡ ਨਵਾਂ ਕਿਲਾ ਹਰਬਿੰਦਰ ਨੇ ਫੋਨ ਕੀਤਾ ਆਪਣੇ ਮਫੜ ਜੀ ਨੂੰ ਕਹਿੰਦੇ ਮਫੜ ਜੀ ਲੁੱਟੋੜ ਆ ਗਏ ਨਾਲ ਤੇ ਲੁੱਟ ਕੇ ਲੈ ਗਏ ਨਾਲ ਗੁਰਵਿੰਦਰ ਦਾ ਸੱਟਾ ਮਾਰ ਗਏ ਹਿੰਦਨਵੇਂ ਕਿਹਾ ਮੈਂ ਕੀ ਦਾ ਫੋਨ ਆ ਕਹਿੰਦੇ ਸੁਖਣਾ ਨਾ ਫੋਨ ਆ ਗਿਆ ਆਪਾਂ ਜਾਣਾ ਛੇਤੀ ਅਸੀਂ ਉੱਠ ਕੇ ਗੱਡੀ ਸਟਾਰਟ ਕੀਤੀ ਮੈਂ ਫੋਨ ਦੁਬਾਰਾ ਲਾਇਆ ਚੱਕਿਆ ਨਾ ਫਿਰ ਉਸੇ ਡੈਡੀ ਨੇ ਫੋਨ ਚੱਕਿਆ ਮੈਂ ਕਿਹਾ ਭਾਈ ਜੀ ਕੀ ਗੱਲ ਹੋਈ ਆ ਕਹਿੰਦਾ ਜੀ ਭੈਣ ਜੀ ਗੁਰਵਿੰਦਰ ਦੀ ਮੌਤ ਹੋ ਗਈ ਮੈਨੂੰ ਡਰ ਸੇ ਵੀ ਚੋਰ ਸਾਨੂੰ ਨਾ ਮਾਰਨ ਗਿਆ ਨੂੰ ਅੱਗੋਂ ਜੇ ਘਰੇ ਹੋਏ ਵੀਰ ਜੀ ਤੇ ਫਿਰ ਕਹਿੰਦਾ ਗੁਰਵਿੰਦਰ ਦੀ ਮੌਤ ਹੋ ਗਈ ਅਸੀਂ ਆਏ ਆ ਕੁੱਤੀ ਨੂੰ ਵੀ ਦਵਾਈ ਪਾਈ ਵੀ ਸੀ ਕੁੱਤੀ ਵੀ ਭੌਂਕੀ ਨਹੀਂ ਅਸੀਂ ਕੋਠੇ ਤੇ ਗਏ ਆਏ ਬੈਠੀ ਆ ਕੋਲੇਵਾਰ ਖਿਲਰੇ ਆ ਕਹ ਰਹੇ ਸੀ ਕੁੱਤੀ ਨੂੰ ਦਵਾਈ ਪਈ ਆ ਕੋ ਵੀ ਨਾ ਭੋਕੇ ਕੁੱਤੀ ਨੂੰ ਨਾ ਸੀ ਜੀ ਕੁੱਤੀ ਇਹ ਤੁਹਾਡੀ ਜਿਹੜੀ ਕਹਿ ਰਹੀਆਂ ਅੱਛਾ ਮੈਂ ਕਹਿ ਰਹੀ ਆ ਜੀ ਮੈਂ ਕਾਣੀ ਆ ਕੁੱਤੀ ਕੱਲ ਸੁਰਤਾਈ ਕੁਡੀ ਕੁੱਤੀ ਕੱਲ ਭੋਕੀ ਤਿੰਨ ਦਿਨਾਂ ਤੋਂ ਜੀ ਐਡੀ ਐਸ ਪੁੱਛ ਲੋ ਗਲੀ ਗਾਂਡ ਕੁੱਤੀ ਇੰਨਾ ਭੋਕਦੀ ਸੀ ਵੱਢਦੀ ਬਹੁਤ ਸੀ ਦੂਜਾ ਕੁੱਤਾ ਪਤਾ ਨਹੀਂ ਕਿਹੜਾ ਨਿੱਟਪੋਲ ਕਹਿੰਦੇ ਹੁੰਦੇ ਆ ਹਾਂ ਹਾਂ ਤੇ ਉਹ ਗੱਲ ਮੇਰੇ ਮਗਰ ਬਾਉੜਾ ਨਾ ਝੜ ਗਈ ਸਾਡੇ ਫੁੱਫੜ ਜੀ ਆਏ ਮੈਂ ਹੀ ਮੇਰੀ ਬੇਟੀ ਸੀ ਛੋਟੀ ਨਾਲ ਮੇਰੀ ਜਠਾਣੀ ਸੀ ਕੁੜੀ ਗੁਰਵਿੰਦਰ ਦਾਸ ਦੇ ਪਾਸੇ ਕੁੱਤੀ ਢੇੜੇ ਕੱਢੇ ਕੁੱਤੀ ਨੂੰ ਪੜਾ ਮੱਸਾ ਪਟਕੇ ਲਾਇਆ ਵਿਚਾਰੀ ਨੂੰ ਫਿਰ ਉਹ ਥੱਲੇ ਲਿਆਈ ਮੈਂ ਕਿ ਕੀ ਗੱਲ ਹੋ ਗਈ ਮੈਂ ਪੁੱਛਿਆ ਬੈਠੀ ਚੁੱਪ ਕਰੀ ਬੈਠੀ ਪਿਓ ਵੀ ਦਾਦਾ ਵੀ ਮੈਨੂੰ ਕਹਿੰਦੇ ਹੱਥ ਨਾਲ ਆਪ ਭੈਣ ਜੀ ਤੁਹਾਡੇ ਪਰ ਫਿੰਗਰ ਆ ਜਾਣਗੇ ਮੈਂ ਕਿਹਾ ਕੋਈ ਗੱਲ ਨਹੀਂ ਮੈਨੂੰ ਭਾਵੇਂ ਸਜ਼ਾ ਹੋ ਜੇ ਮੈਂ ਆਪਣੇ ਭਤੀਜੇ ਦਾ ਇਨਸਾਫ ਲਾਉਂਗੀ ਮੈਂ ਕਿਹਾ ਸਾਡਾ ਹੀਰਾ ਪੁੱਤ ਸੀ ਇਹਦਾ ਕੀਤਾ ਕੀ ਹੈ ਮੈਂ ਕਿਹਾ ਮੈਂ ਕਿਵੇਂ ਹੋਈ ਕਹਿੰਦੀ ਭੂਆ ਜੀ ਚੋਰ ਆ ਗਏ ਨਾਲੇ ਤਾਂ ਇਹਦੇ ਸੱਟਾਂ ਮਾਰ ਕੇ ਤੇ ਮਹ ਤੇਰੇ ਕਿਉਂ ਨਹੀਂ ਮਾਰੀਆਂ ਕਹਿੰਦੀ ਮੈਨੂੰ ਕੁੰਡੀ ਲਾਤੀ ਫਿਰ ਮੈਂ ਕਿਹਾ ਤੈਨੂੰ ਕੁੰਡੀ ਖੋਲੀ ਕਿਨੇ ਆਂਦੀ ਲੁੱਟ ਕੇ ਲੈ ਕੇ ਸੋਨਾ ਤੇ ਫਿਰ ਮਖ ਤੇਰੇ ਗਲ ਵਾਲੀ ਚੈਨ ਨਾ ਲਈ ਜਿਹੜੀ ਤੇਰੇ ਤਿੰਨ ਤੋੜਿਆਂ ਦੀ ਪਾਈ ਹੈ ਫਿਰ ਗੱਲ ਨਹੀਂ ਆਈ ਜੀ ਨਾ ਉਹਦੇ ਪਿਓ ਨੂੰ ਗੱਲ ਆਈ ਨਾ ਉਹਦੇ ਦਾਦੇ ਨੂੰ ਗੱਲ ਆਈ ਮੈਂ ਪਿੱਟੀ ਜੀ ਮੈਂ ਰੌਲਾ ਪਾਇਆ ਗਲੀ ਗਵਾਂਢ ਇਕੱਠੇ ਕੀਤੇ ਸਾਰਾ ਪਿੰਡ ਰਾਤ ਨੂੰ ਇਕੱਠਾ ਹੋ ਗਿਆ ਜੀ ਸਾਡੀ ਕਰੇ ਸਾਡਾ ਹੀਰਾ ਤੂੰ ਸਾਡਾ ਗੇਜ਼ ਰੋਤਾ ਜਣੇ ਸਾਨੂੰ ਸਭ ਮਨ ਨਹੀਂ ਜਦੋਂ ਤੁਸੀਂ ਆਏ ਹੋ ਤੇ ਉਹ ਮੁੰਡਾ ਕਿਸ ਤਰ੍ਹਾਂ ਦੇ ਹਾਲਾਤਾਂ ਵਿੱਚ ਪਿਆ ਸੀ ਲੀੜੇ ਪਾٹے ਸੀ ਜਾਂ ਕਿਸ ਤਰ੍ਹਾਂ ਸੀ ਕੋਸ ਨਹੀਂ ਜੀ ਕੱਲ ਹੀ ਉਹਦੇ ਅੰਡਰਵੀਅਰ ਪਾਇਆ ਸੀ ਮੁੰਡੇ ਦੇ ਬਣਾਣ ਉਹਦੀ ਪਾੜ ਕੇ ਪੌੜੀਆਂ ਤੇ ਸਿੱਟੀ ਪਈ ਸੀ ਵੇਖਣ ਜਾਂਦਾ ਸੀ ਮੌਕਾ ਦੱਸਿਆ ਨਹੀਂ ਜਾਂਦਾ ਕੀ ਕਰੀਏ ਸਾਨੂੰ ਆਹ ਦਿਨ ਵੀ ਸਾਡੇ ਤੇ ਆਉਣੇ ਸੀਗੇ ਆ ਤੁਸੀਂ ਜੇ ਸਾਨੂੰ ਇਨਸਾਨ ਬਣਨਾ ਚਾਹੀਦਾ ਮੇਰਾ ਭਰਾ ਭਗਤ ਬੰਦਾ ਹੀਰਾ ਸਾਡਾ ਪੁੱਤ ਸੀ ਕਿਸੇ ਪਿੰਡ ਚੋਂ ਸਾਡੇ ਸਾਰੇ ਪਰਿਵਾਰ ਦੀ ਕਿਸੇ ਨੂੰ ਤਾਂ ਪੁੱਛ ਲਓ ਜੇ ਇੱਕ ਬੰਦਾ ਵੀ ਇੱਕ ਜੀਚ ਨੁਕਸ ਕੱਢ ਦੇਵੇ ਸਾਡਾ ਇੱਕ ਵੈਸ਼ਨੂ ਪਰਿਵਾਰ ਸੀ ਉਹ ਐਸੀ ਜਨਾਨੀ ਸੀ ਜਿਹੜੀ ਕੇ ਮੀਠ ਲਿਆਉਂਦੀ ਸੀ ਮੀਠ ਲਿਆ ਲੈ ਕੇ ਘਰੇ ਸਾਡੇ ਰਹਿੰਦੀ ਸੀ ਮੇਰਾ ਸੀਰ ਵਾਲੀ ਵਾਲਾ ਭਾਂਜਾ ਮੈਨੂੰ ਦੱਸਦਾ ਸੀ ਹਾਂ ਤਾਂ ਮਾਸੀ ਮੀਠ ਆਉਂਦਾ ਘਰੇ ਇੱਕ ਅਮਰਤਧਾਰੀ ਦੀ ਮਾਪੇ ਬਣੇ ਫਿਰਦੇ ਆ ਜਿਹੜੇ ਐਡੇ ਉਹਨਾਂ ਦੀ ਤੀਆ ਕੁਛ ਕਰੇ ਤੇ ਮਰ ਜਾਣਾ ਚਾਹੀਦਾ ਇਹੋ ਜੇ ਮਾਪਿਆਂ ਨੂੰ ਟੁੱਪਕੇ ਮਰ ਜਾਣਾ ਚਾਹੀਦਾ ਜਿਹੜੇ ਮਾਪਿਆਂ ਨੇ ਸਾਡਾ ਘਰ ਬਰਬਾਦ ਕਰਾਤਾ ਇਸ ਧੀ ਦੇ ਲੱਛਣਾਂ ਦਾ ਉਹਨਾਂ ਨੂੰ ਸਾਰਾ ਪਤਾ ਸੀ ਜੀ ਉਹ ਕਹਿੰਦੀ ਮੇਰੇ 8 ਸਾਲ ਹੋ ਗਏ ਪੁਲਿਸ ਕੋਲੇ ਮੰਨੀ ਵੀ ਮੇਰੇ ਸਬੰਧ ਚੱਲਦੇ ਸੀ ਉਹਨਾਂ ਨੂੰ ਕੋਈ ਅੰਨੇ ਸੀ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਆਪਦੀ ਧੀ ਬਾਰੇ ਆ ਉਹਦੇ ਵਰਗਾ ਪਰਿਵਾਰ ਵੇਖ ਲੈਂਦੇ ਉਹਦੇ ਨਾਲ ਤੋੜ ਦਿੰਦੇ ਸਾਨੂੰ ਕਿਉਂ ਬਰਬਾਦ ਕੀਤਾ ਸਾਨੂੰ ਜ਼ਾੜਤਾ ਜੀ ਅਸੀਂ ਕਿੱਥੇ ਸਾਡਾ ਘਰ ਵਸੂਗਾ ਮੇਰਾ ਭਰਾ ਬਖਤ ਸੀ ਜੀ ਸੱਸੇ ਪੰਜ ਪਰ ਦਾ ਸਾਨੂੰ ਬੰਡਾ ਪੂਰਾ ਨਹੀਂ ਆਉਂਦਾ ਸੀ ਸਾਡਾ ਭਤੀਜਾ ਅਸੀਂ ਕੀ ਕਰਾਂਗੇ ਅਸੀਂ ਪਟਾਕੇ ਸਰਨਨ ਸਾਹਿਬ ਨੂੰ ਮਿਲਣਾ ਚਾਹੀਦਾ ਤੇ ਰਸਟ ਇੱਕ ਜਿਹੜੀ ਤੁਹਾਡੀ ਨੂੰ ਉਹੀ ਰੈਸਟ ਹੋਈ ਹੈ ਉਹੀ ਰੈਸਟ ਹੋਈ ਹੈ ਹੁਣ ਕਿੰਨੇ ਬੰਦੇ ਤੈਨੂੰ ਤੁਸੀਂ ਦੋਸ਼ੀ ਮੰਨਦੇ ਹੋ ਨਹੀਂ ਇਹ ਤਾਂ ਮੈਂ ਤਾਂ ਫਿਰ ਬਾਹਰ ਸੀਗਾ ਜੀ ਕਿੰਨੇ ਬੰਦੇ ਲਖਾਏ ਆ ਤੁਸੀਂ ਲਖਾਏ ਹੋਣਗੇ ਜਦ ਦੱਸਿਆ ਹੋਣਾ ਵੀ ਇੰਨੇ ਬੰਦੇ ਸੀ ਅੰਦਾਜ਼ਾ ਹੋਣਾ ਤੁਹਾਨੂੰ ਪੁੱਛਿਆ ਕਿੰਨੇ ਬੰਦੇ ਸੀ ਕਦੇ ਤਿੰਨ ਕਹਿੰਦੀ ਸੀ ਕਦੇ ਚਾਰ ਕਹਿੰਦੀ ਸੀ ਮੈਂ ਆਖਿਆ ਵੀ ਕਿਹੋ ਜਿਹੇ ਬੰਦੇ ਸੀ ਤੁਸੀਂ ਪਛਾਣੇਗੇ ਇੱਕ ਵਾਰ ਸਬੰਹ ਸਾਹਿਬ ਨਾਲ ਗੱਲ ਕਰ ਕਿਸਾ ਨਹੀਂ ਜਦੋਂ ਐਸਐਚਓ ਸਾਹਿਬ ਆਏ ਐਸਐਚਓ ਦੇ ਬਿਆਨ ਆਂਦਾ ਵੀ ਮੈਂ ਆ ਕੇ ਪੁੱਛਿਆ ਵੀ ਕੁੜਕੀ ਕਿੰਨੇ ਬੰਦੇ ਸੀ ਅਗੇ ਨੇ ਤਿੰਨ ਬੰਦੇ ਦੱਸਿਆ ਸਾਨੂੰ ਹੂੰ ਠੀਕ ਹੈ ਹੁਣ ਇੱਕ ਬੰਦਾ ਆਂਦੇ ਆ ਉਹ ਹੁਣ ਜੇ ਤਿੰਨ ਬੰਦੇ ਉਹਨੇ ਦੱਸਿਆ ਵੀ ਤਿੰਨ ਸੀ ਤੇ ਜਦੋਂ ਸਾਰਾ ਕੰਮ ਤਾਂ ਉਹਨੇ ਨਾਲ ਰਲ ਕੇ ਕਰਾਇਆ ਆਪ ਇਹ ਵੀ ਮੰਨ ਕੇ ਵੀ ਮੈਂ ਲੱਤਾਂ ਵੀ ਫੜੀਆਂ ਹੂੰ ਢੇੜ ਨੂੰ ਲੱਤਾਂ ਫੜੀਆਂ ਦਾ ਪਤਾ ਹੈ ਤਾਂ ਫਿਰ ਬੰਦਿਆਂ ਦਾ ਤਾਂ ਨਾਲ ਪਤਾ ਹੀ ਹੈ ਅੱਛਾ ਇੱਕ ਬੰਨਗੀ ਵੀ ਮੈਂ ਲੱਤਾਂ ਫੜੀਆਂ ਜਦੋਂ ਹਾਂ ਹੂੰ ਐਸੇ ਚੁਗਲੇ ਸਾਰੀਆਂ ਗੱਲਾਂ ਦਾ ਪਤਾ ਉਹਨੂੰ ਜੀ ਠੀਕ ਹੈ ਨਾ ਸਾਡੇ ਕੋਲੇ ਤਾਂ ਹੁਣ ਵੇਖ ਅਸੀਂ ਤਾਂ ਨਹੀਂ ਸੁਣੀਆਂ ਸਾਡੇ ਕੋਲੇ ਤਾਂ ਗੱਲਾਂ ਆਈ ਜਾਂਦੀਆਂ ਮੁੰਡੇ ਦਾ ਪਿਓ ਆਂਦਾ ਵੀ ਸਾਡੇ ਪਿੰਡ ਜਾਵੜਦੀ ਸੀ ਹੂੰ ਸਾਨੂੰ ਤਾਂ ਪਤਾ ਨਹੀਂ ਸੀ ਹੂੰ ਪਿੰਡ ਜਾਵੜਦੀ ਸੀ ਮੈਂ ਕਿਹਾ ਜੇ ਪਿੰਡ ਜਾਵੜਦੀ ਸੀ ਹਾਂ ਉੱਥੇ ਬੱਲੂ ਆਣੇ ਹੂੰ ਅੱਛਾ ਜਿਹੜੇ ਮੁੰਡੇ ਨਾਲ ਪ੍ਰੇਨਸਬੰਧ ਸੀ ਉਹ ਮੁੰਡੇ ਦਾ ਪਿਓ ਦੱਸ ਰਿਹਾ ਹਾਂ ਹੂੰ ਵੀ ਪਿੰਡ ਜਾਵੜ ਦੀ ਸਾਡੇ ਇੱਕ ਦੋ ਪਤਾ ਨਹੀਂ ਇੱਕ ਵਾਰੀ ਗਈ ਕਿ ਦੋ ਵਾਰੀ ਗਈ ਹੈ ਜਿਹੜੇ ਮੁੰਡੇ ਨਾਲ ਸਬੰਧ ਸੀ ਉਹ ਵਿਆਹਿਆ ਸੀ ਜਾਂ ਕੁਆਰਾ ਸੀ ਯਾਰ ਮੈਨੂੰ ਤਾਂ ਲੱਗਦਾ ਕੁਆਰਾ ਹੀ ਹੈ ਸ਼ਾਇਦ ਕਲੀਅਰ ਨਹੀਂ ਬਾਈ ਹੂੰ ਦੱਸ ਰਿਹਾ ਨੇ ਵਿਆਹ ਤੋਂ ਪਹਿਲਾਂ ਹੀ ਉਹਦੇ ਨਾਲ ਸਬੰਧ ਸੀ ਜਿਹੜੇ ਬਾਈ ਵੀ ਪਹਿਲਾਂ ਦੱਸ ਕੇ ਸੀ ਸੀ ਪਹਿਲਾਂ ਜੀ ਇਹ ਗੱਲ ਦਾ ਪਤਾ ਵੀ ਪਹਿਲਾਂ ਸੀ ਪਹਿਲਾਂ ਤਾਂ ਇਹਨਾਂ ਦੇ ਬਾਹਰਪੂਰ ਜਦੋਂ ਗਏ ਆ ਇਹ ਹੀ ਉਹਨੂੰ ਬਾਹਰ ਮੈਨੂੰ ਤਾਂ ਹੁਣ ਐਵੇਂ ਨਹੀਂ ਪਤਾ ਕਿਲਦੀਪ ਕਿੰਨਾ ਚਿਰ ਰਹਿ ਕੇ ਆਈ ਹੈ ਬਾਹਰ ਪਹਿਲਾਂ ਜਦੋਂ ਵਿਆਹ ਤੋਂ ਪਹਿਲਾਂ ਵੀ ਗਈ ਸੀ ਬਾਹਰ ਹਾਂ ਹਾਂ ਕਾਫੀ ਟਾਈਮ ਲਾ ਕੇ ਆਈ ਹੈ ਨਾ ਵਿਆਹ ਤੋਂ ਬਾਅਦ ਸਾਲ ਲੱਗਿਆ ਹੀ ਹੈ ਨਹੀਂ ਉਦੋਂ ਪਹਿਲਾਂ ਉਦੋਂ ਪਹਿਲਾਂ 1.5-2 ਸਾਲ ਲੱਗੇ ਹਾਂ ਜਦੋਂ 1.5-2 ਸਾਲ ਲਾਏ ਉਦੋਂ ਉੱਥੇ ਇਕੱਠੇ ਹੀ ਸੀਗੇ